ਪੰਜਾਬ ਸਰਕਾਰ ਸੜਕਾਂ ਤੇ ਉੱਤੇ ਘੁੰਮ ਰਹੇ ਆਵਾਰਾ ਪਸ਼ੂਆਂ ਕਰੇ ਜਿਹੜੇ ਸੜਕ ਹਾਦਸੇ ਹੈ, ਉਹਨੂੰ ਰੋਕਣ ਦੇ ਲਈ ਜਿਹੜੀ ਗਊਸ਼ਾਲਾ ਬਣਾਈ ਗਈ ਹੈ, ਉਹਨਾਂ ਦੀ ਮਾਲੀ ਮਦਦ ਕਰ ਰਹੀ ਹੈ। ਇਸ ਮੁਹਿੰਮ ਦੇ ਤਹਿਤ ਅੱਜ ਚਾਰ ਲੱਖ ਰੁਪਏ ਦਾ ਚੈੱਕ ਪੰਜਾਬ ਦੇ ਲੋਕ ਸੰਪਰਕ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਵੱਲੋਂ ਅਗਰਵਾਲ ਗਊਸ਼ਾਲਾ ਦੇ ਪ੍ਰਬੰਧਕਾਂ ਨੂੰ ਸੌਂਪਿਆ ਗਿਆ ਤੇ ਉਹਨਾਂ ਨੇ ਇਸ ਮੌਕੇ ਤੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਜਿਹੜੇ ਕਿਸਾਨਾਂ ਦੇ ਮਸਲੇ ਹੈ, ਉਹ ਹੱਲ ਨਹੀਂ ਕੀਤੇ ਜਾ ਰਹੇ, ਤਾਂ ਕਿਸਾਨ ਬਾਰਡਰਾਂ ਤੇ ਬੈਠੇ ਹੈ, ਉਹਨਾਂ ਤੇ ਹਰਿਆਣਾ ਪੁਲਿਸ ਜਿਹੜੇ ਜ਼ੁਲਮ ਕਰ ਰਹੀ ਹੈ, ਉਸ ਦੀ ਅਸੀਂ ਨਿੰਦਾ ਕਰਦੇ ਹਾਂ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਮੰਤਰੀ ਖੁਦ ਜਾ ਕੇ ਕੈਂਪ ਲਗਾ ਕੇ ਉਨ ਕਿਸਾਨਾਂ ਦੇ ਇਲਾਜ ਵੀ ਕਰ ਰਹੇ ਹਨ।
ਅੱਜ ਅਸੀਂ ਅ, ਪਹੁੰਚੇ ਹਾਂ ਗਊਸ਼ਾਲਾ, ਅਗਰਵਾਲ ਗਊਸ਼ਾਲਾ ਸਮਾਣਾ ਵਿਖੇ, ਅ, ਜਿੱਥੇ ਕਾਫੀ ਗਿਣਤੀ ਦੇ ਵਿੱਚ ਜਿਹੜੀਆਂ ਗਊ ਗਊਆਂ ਇੱਥੇ ਅ, ਰੱਖੀਆਂ ਹੋਈਆਂ ਨੇ ਔਰ ਉਹਨਾਂ ਦੀ ਸੇਵਾ ਸੰਭਾਲ, ਹੋਰ ਬਿਲਡਿੰਗ ਦੇ ਖਰਚੇ, ਹੋਰ ਕੋਈ ਨਵੀਂ ਕੰਸਟਰਕਸ਼ਨ ਕਰਨ ਵਾਸਤੇ ਜਿਹੜਾ ਹੈਗਾ ਚਾਰ ਲੱਖ ਰੁਪਏ ਦੀ ਜਿਹੜੀ ਰਾਸ਼ੀ ਆ, ਅਗਰਵਾਲ ਗਊਸ਼ਾਲਾ ਨੂੰ ਦਿੱਤੀ ਗਈ ਆ, ਕਿਉਂਕਿ ਅ, ਬਹੁਤ ਸਾਰੇ ਪਸ਼ੂ ਨੇ ਜਿਹੜੇ ਅ, ਸੜਕਾਂ ਤੇ ਤੁਰਦੇ ਫਿਰਦੇ ਨੇ, ਉਹਨਾਂ ਨੂੰ ਲਿਆ ਕੇ ਉਰੇ ਰੱਖਿਆ ਜਾਂਦਾ, ਕੁਝ ਗਾਜੀਪੁਰ ਰੱਖਿਆ ਜਾਂਦਾ। ਸੋ ਮੁੱਖ ਮੰਤਰੀ ਸਾਹਿਬ ਨੇ ਵੀ ਇਹੀ ਪਿਛਲੇ ਦਿਨੀ ਅ, ਉਹ, ਅ, ਕੈਬਨਿਟ ਦੇ ਵਿੱਚ ਫੈਸਲਾ ਹੋਇਆ ਸੀ ਕਿ ਜਿੰਨੀਆਂ ਪੰਜਾਬ ਦੇ ਵਿੱਚ ਗਊਆਂ ਫਿਰਦੀਆਂ ਨੇ, ਉਹਨਾਂ ਨੂੰ ਵੱਡੀਆਂ ਗਊਸ਼ਾਲਾਵਾਂ ਬਣਾ ਕੇ, ਜਿਵੇਂ ਗਾਜੀਪੁਰ ਜਿਹੜਾ ਗਊਸ਼ਾਲਾ ਵੱਡੀ ਬਣਾ ਰਹੇ ਨੇ, ਉੱਥੇ ਰੱਖੀਆਂ ਜਾਣਗੇ, ਤਾਂ ਕਿ ਅ, ਕਈ ਸਾਡੇ ਪਰਿਵਾਰ ਦੇ ਜੀਅ ਨੇ ਜਿਹੜੇ ਉਹ ਦੁਰਘਟਨਾਵਾਂ ਹੋ ਕੇ ਸਾਤੋਂ ਵਿਛੜ ਗਏ ਨੇ। ਸੋ ਉਹਦੇ ਤਹਿਤ ਹੀ ਜਿਹੜੀਆਂ ਗਊਸ਼ਾਲਾਵਾਂ ਵੱਲ ਪੂਰਾ ਧਿਆਨ ਜਿਹੜਾ ਦਿੱਤਾ ਜਾ। ਕੈਬਨਿਟ ਦੇ ਵਿੱਚ ਜਿਹੜੇ ਅ, ਇੱਕ ਤਾਂ ਜੰਗੀ ਜਗੀਰ ਜਿਹੜੀਆਂ ਸਾਡੀਆਂ ਭੈਣਾਂ ਵਿਧਵਾਵਾਂ ਨੇ, ਉਹਨਾਂ ਨੂੰ ਦਸ ਤੋਂ ਵੀਹ ਹਜ਼ਾਰ ਉਹਨਾਂ ਦਾ ਕੀਤਾ ਗਿਆ। ਉਹਦੇ ਨਾਲ ਹੋਈ ਹੋਰ ਕਈ ਫੈਸਲੇ ਜਿਹੜੇ ਲਏ ਗਏ ਨੇ, ਜਿਹੜੇ ਅ, ਇਸ ਸੈਸ਼ਨ ਦੇ ਵਿੱਚ ਜਿਹੜੇ ਲੋਕਾਂ ਦੇ ਇਹ, ਹੱਕ ਦੇ ਵਾਸਤੇ ਹੋਣਗੇ। ਸੋ ਹੋਰ ਵੀ ਕਈ ਜਿਹੜੀਆਂ ਗੱਲਾਂ ਹਜੇ ਸੋਸ਼ਲ ਮੀਡੀਆ ਤੇ ਨਹੀਂ ਕੀਤੀਆਂ ਜਾ ਸਕਦੀਆਂ, ਉਹ ਜਿਹੜੇ ਫੈਸਲੇ ਕੈਬਨਿਟ ਦੇ ਵਿੱਚ ਲਏ ਗਏ ਨੇ, ਉਹ ਜਿਨ੍ਹਾਂ ਨੂੰ ਆਉਣ ਵਾਲੀ ਵਿਧਾਨ ਸਭਾ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਸਪੁਰਦ ਜਿਹੜਾ।
ਲੋਕ ਸਭਾ ਚੋਣਾਂ ਕੀ ਕਿਸੇ ਟਾਈਮ ਵੀ ਡੇਟ ਹੋ ਸਕਦਾ ਐਲਾਨ, ਤੇ ਕਾਲਜ ਸਮਾਣੇ ਨੂੰ ਸਰਕਾਰੀ ਦਾ ਕਰਨ ਦਾ ਦੋ ਸਾਲ ਪਹਿਲਾਂ ਵੀ ਪਿਛਲੀ ਸਰਕਾਰ ਨੇ ਵੀ ਔਰ ਤੁਹਾਡੀ ਸਰਕਾਰ ਨੇ ਵੀ ਵਿਧਾਨ ਸਭਾ 'ਚ ਕਿਹਾ ਸੀ ਟੇਕ ਓਵਰ ਕਰ ਲਿਆ ਸੀ, ਲੇਕਿਨ ਦੋ ਸਾਲ ਟੱਪ ਗਏ, ਅਬ ਤੱਕ ਕੋਈ ਸਟੇਜ ਕੀ ਪੋਜੀਸ਼ਨ ਹੋਗੀ?
ਉਹ ਜਿਹੜਾ ਅ, ਜਿਹੜਾ ਕਾਲਜ ਦਾ ਮੁੱਦਾ ਹੈ, ਉਹ ਜਿਹੜਾ ਹੈਗਾ ਫਾਈਨਾਂਸ ਦੇ ਕੋਲੇ ਪਿਆ ਹੈਗਾ। ਉਹ ਜਿਵੇਂ ਹੀ ਉਧਰੋਂ ਕੋਈ ਅ, ਫੈਸਲਾ ਹੁੰਦਾ, ਉਹ ਨਾਲ ਦੀ ਨਾਲ ਆ ਜਿਹੜਾ ਉਹਨੂੰ ਜਿਹੜਾ ਗਵਰਨਮੈਂਟ ਕਾਲਜ ਹੈ ਜਿਹੜਾ ਬਣਾ ਦਿੱਤਾ ਜਾਊਗਾ। ਇਹ ਇਕੱਲਾ ਹੀ ਨਹੀਂ, ਹੋਰ ਵੀ ਤਿੰਨ ਚਾਰ ਕਾਲਜ ਹੋਰ ਨੇ। ਇਹ ਚਾਰ ਕਾਲਜ ਨੇ ਜਿਨ੍ਹਾਂ ਨੂੰ ਅ, ਸਰਕਾਰ ਟੇਕ ਓਵਰ ਕਰੂਗੀ, ਪਰ ਜਿਹੜੇ ਕੁਝ ਰੁਕਾਵਟਾਂ ਨੇ, ਉਹਨਾਂ ਨੂੰ ਦੂਰ ਕਰਕੇ ਹੀ ਜਿਹੜਾ ਟੇਕ ਓਵਰ ਜਿਹੜਾ ਕੀਤਾ ਜਾ ਸਕਦਾ। ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਹ ਚਾਹੁੰਦਾ ਕਿ ਅਤਿਆਚਾਰ, ਗੋਲੀ ਚਲਾਉਣਾ, ਇਹ ਕਿਸੇ ਮਸਲੇ ਦਾ ਹੱਲ ਨਹੀਂ ਹੈ। ਕਿਤੇ ਨਾ ਕਿਤੇ ਹਰਿਆਣਾ ਸਰਕਾਰ, ਕੇਂਦਰ ਸਰਕਾਰ ਨੂੰ ਇਸ ਪਾਸੇ ਵੱਲ ਧਿਆਨ ਦੇਣਾ ਚਾਹੀਦਾ ਕਿ ਕੋਈ ਵੀ ਮਸਲਾ ਉਹਦਾ ਬੈਠ ਕੇ ਹੱਲ ਜਿਹੜਾ ਕੀਤਾ ਜਾ ਸਕਦਾ। ਜੇ ਪਿਛਲੇ ਤਿੰਨ ਸਾਲ ਤੋਂ ਜਦੋਂ ਕਿਸਾਨ ਦਿੱਲੀ ਧਰਨਾ ਲਾ ਕੇ ਵਾਪਸ ਮੁੜੇ ਸੀ, ਜੇ ਕਿਤੇ ਵਿੱਚ ਦੀ ਵੀ ਅ, ਮੀਟਿੰਗਾਂ ਹੁੰਦੀਆਂ ਰਹਿੰਦੀਆਂ, ਤਾਂ ਮੈਨੂੰ ਲੱਗਦਾ ਅੱਜ ਆਹ ਨੌਬਤ ਨਾ ਦੇਖਣੀ ਆਉਂਦੀ। ਸੋ ਅ, ਕੇਂਦਰ ਨੂੰ ਚਾਹੀਦਾ ਕਿ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਮੰਨ ਕੇ ਜਿਹੜੇ ਰਸਤੇ ਵਗੈਰਾ ਉਹ ਖੁਲਵਾਏ ਜਾਣ, ਕੋਈ ਵੀ ਜਾਨੀ ਨੁਕਸਾਨ ਦਾ ਜਿੰਨਾ ਬਚਾਓ ਹੋ ਸਕਦਾ ਉਹ ਤੋਂ ਬਚਾਓ ਕੀਤਾ ਜਾ ਸਕੇ। ਸਾਡੇ ਵੱਲੋਂ, ਸਰਕਾਰ ਵੱਲੋਂ ਹਰ ਤਰ੍ਹਾਂ ਦੀ ਜਿਹੋ ਜਿਹੀ ਵੀ ਕੋਈ ਮੈਡੀਕਲ ਸਹੂਲਤ ਹੈ ਜਾਂ ਐਂਬੂਲੈਂਸ ਹੈ ਹੋਰ ਜਾਂ ਐਸਐਸ ਫੋਰਸ ਦੀਆਂ ਜਿਹੜੀਆਂ ਗੱਡੀਆਂ ਨੇ, ਉਹ ਸ਼ੰਭੂ ਵੀ, ਉਧਰ ਖਨੌਰੀ ਬਾਰਡਰ ਤੇ ਵੀ ਜਿਹੜੀਆਂ ਤਾਇਨਾਤ ਕੀਤੀਆਂ ਗਈਆਂ ਨੇ। ਔਰ ਸਾਡੇ ਮਿਨਿਸਟਰ ਸਾਹਿਬਾਨ ਜਿਹੜੇ ਆਈ ਸਪੈਸ਼ਲਿਸਟ ਨੇ ਡਾਕਟਰ ਬਲਜੀਤ ਕੌਰ ਔਰ ਡਾਕਟਰ ਬਲਬੀਰ ਜੀ, ਔਰ ਸਾਡੇ ਐਮਐਲਏ ਚਮਕੌਰ ਤੋਂ ਸਰਦਾਰ ਚਰਨਜੀਤ ਸਿੰਘ ਜੀ, ਉਹ ਲਗਾਤਾਰ ਪਾਤੜਾਂ, ਪਟਿਆਲਾ ਤੇ ਰਾਜਪੁਰਾ ਵਿਖੇ ਲਗਾਤਾਰ ਸੇਵਾ ਜਿਹੜੇ ਨਿਭਾ ਰਹੇ ਨੇ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.